ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਵਲੌਗ ਦੇਖ ਰਹੇ ਆ, ਵੀਡੀਓ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਕੀ ਕਿਵੇਂ ਦੀ ਲੱਗੀ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਟਾਈਮ ਸ਼ਾਮ ਦਾ ਹੋ ਗਿਆ ਜੀ, ਟਾਈਮ 4 ਵੱਜ ਗਏ ਤੇ ਬਸ ਆਪਣੇ ਨੀਰੇ ਚਾਰੇ ਦਾ ਟਾਈਮ ਹੋ ਗਿਆ। ਲਗਭਗ ਘੰਟੇ ਕੁ ਨੂੰ ਪਾਵਾਂਗੇ ਨੀਰਾ, ਆਪਣੇ ਸਰੀਆਂ ਤੇ ਹੁੰਦੀ ਹੈ ਧੁੱਪ। ਤੇ ਮੈਂ ਕਿਹਾ ਚੱਲ ਓਨੇ ਮੈਂ ਕੱਪੜੇ ਤੈਅ ਲਾ ਲਾਂ। ਤੇ ਆਪਾਂ ਨਹਾਤੇ ਸੀ ਜੀ ਕੇਸੀ ਹੁਣੀ, ਕੇਸੀ ਨਹਾ ਨੂਹ ਕੇ ਸਿਰ ਵਾਹਿਆ ਬਸ। ਤੇ ਲਾਈਟ ਹੈ ਨਹੀਂ ਜੀ ਆਪਣੇ, ਲਾਈਟ ਕੱਟਤੀ, ਪਤਾ ਨਹੀਂ ਤਾਂ ਤਾਰਾਂ ਤੂਰਾਂ ਪਾਈ ਜਾਂਦੇ ਆ। ਕਹਿੰਦੇ ਵੀ ਉਹ ਖੰਭਿਆਂ ਤੇ ਨਾ ਵੀ ਲਾਈਟਾਂ ਲਾਈ ਜਾਂਦੇ ਆ, ਸਰਕਾਰੀ ਲਾਈਟਾਂ ਆਈਆਂ ਗੀਆਂ ਤੇ ਉਹ ਸੋਲਰ ਜਿਹੀ ਵਾਲੀਆਂ ਮੈਨੂੰ ਲੱਗਦਾ ਸ਼ਾਇਦ, ਤੇ ਉਹ ਖੰਭਿਆਂ ਤੇ ਲਾਈ ਜਾਂਦੇ ਆ ਲਾਈਟਾਂ, ਤਾਂ ਕਰਕੇ ਲਾਈਟ ਕੱਟਤੀ। ਹੁਣ ਥੋੜ੍ਹਾ ਚਿਰ ਆਈ ਸੀਗੀ ਬਿੰਦਕ ਤੇ ਹੁਣ ਦੁਬਾਰਾ ਫੇਰ ਕੱਟਤੀ। ਗਰਮੀ ਬਹੁਤ ਜ਼ਿਆਦਾ। ਮੈਂ ਕਿਹਾ ਦੋ ਕੱਪੜੇ ਤੈਅ ਲਾ ਕੇ ਮੈਂ ਕਿਹਾ ਬਾਹਰ ਚੱਲ ਗਏ, ਬਾਹਰ ਹਜੇ ਮਾੜੀ ਮੋਟੀ ਸਾਹ ਆਉਂਦਾ, ਹਵਾ ਚੱਲਦੀ ਹੈ। ਤੇ ਬਾਕੀ ਜੀ ਬਹੁਤ ਹੀ ਜਣਿਆਂ ਨੇ ਜਸ਼ਨ ਨੂੰ ਜਨਮ ਦਿਨ ਵਿਸ਼ ਕਰਿਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਜ਼ਿਆਦਾ ਜਣਿਆਂ ਨੇ ਜਨਮ ਦਿਨ ਵਿਸ਼ ਕਰਿਆ ਤੇ ਤੁਹਾਡਾ ਬਹੁਤ ਬਹੁਤ thank you ਜੀ ਸਾਰਿਆਂ ਦਾ। ਤੇ ਆਪਦਾ ਆਈਂ ਪਿਆਰ ਬਣਾ ਕੇ ਰੱਖੋ ਜੀ, ਆਈਂ ਸਪੋਰਟ ਬਣਾ ਕੇ ਰੱਖੋ। ਜਿਹੜੀ ਆਪਣੇ ਐਡ ਆਉਂਦੀ ਆ, ਪਲੀਜ਼ ਐਡ ਨੂੰ ਵੀ ਦੇਖਿਆ ਕਰੋ ਸਾਰੇ ਜਣੇ, ਐਡ ਨੂੰ ਸਕਿੱਪ ਨਾ ਕਰਿਆ ਕਰੋ। ਆਈਂ ਸਾਥ ਦਿਓ ਜੀ ਸਾਰੇ ਜਣੇ। ਲਓ ਜੀ, ਕੱਪੜਿਆਂ ਤੈਅ ਤੂੰ ਲਾ ਕੇ ਤੇ ਆਪਾਂ ਚੱਲੇ ਆ, ਬਾਹਰ ਆ ਗਏ। ਹਾਏ, ਬਾਹਰ ਮਾੜਾ ਮੋਟਾ ਸਾਹ ਆਉਂਦਾ, ਲਾਈਟ ਤਾਂ ਹੈ ਨਹੀਂ, ਅੰਦਰ ਤਾਂ ਬਾਹਲਾ ਹੀ ਗੁੰਮ ਹੋਇਆ ਵਾ। ਤੇ ਜਸ਼ਨ ਦੇ ਡੈਡੀ ਹਰਾ ਵੱਢੀ ਜਾਂਦੇ ਆ ਤੇ ਲਾਈਟ ਹੈ ਨਹੀਂ। ਦੇਖਦੇ ਆ ਜੇ ਆ ਗਈ ਤਾਂ ਠੀਕ ਆ, ਨਹੀਂ ਫਿਰ। ਓ ਭਾਈ, ਕਿੱਧਰ ਜਾਣਾ ਹੈ? ਇੱਥੇ ਹੀ ਆ। ਬਸ ਹੀ ਪਸ਼ੂਆਂ ਨੂੰ ਨੀਰਾ ਚਾਰਾ ਪਾਉਣੇ ਆ, ਪਸ਼ੂ ਗੇੜਾ ਬੰਨ੍ਹ ਲੈਂਦੇ ਆ ਜਦੋਂ ਹਰਾ ਕੁੱਤਾ ਆਹ ਵੱਢਣ ਲੱਗ ਜਾਂਦੇ ਜਸ਼ਨ ਦੇ ਡੈਡੀ ਨਾਲ ਦੀ ਨਾਲ। ਮਾੜੀ ਮੋਟੀ ਹਵਾ ਆਉਂਦੀ ਹੈ ਜੀ, ਬਾਹਰ ਤਾਂ ਸਾਹ ਆਉਂਦਾ, ਸ਼ੁਕਰ ਹੈ। ਇੱਧਰ ਦੇਖੋ ਜੀ, ਪੂਰਾ ਬੱਦਲ ਬਣਿਆ ਖੜਾ ਹੈ। ਲੱਗਦਾ ਮੀਂਹ ਹੁਣ ਵੀ ਆਇਆ, ਹੁਣ ਵੀ ਆਇਆ, ਹੁਣ ਵੀ ਆਇਆ। ਲਾਈਟ ਆ ਜੇ ਤਾਂ ਨੀਰਾ ਪਾ ਦਈਏ ਟਾਈਮ ਨਾਲ ਇਹਨਾਂ ਨੂੰ, ਖਾ ਲੈਣ ਪਸ਼ੂ ਨੀਰਾ। ਹੋਰ ਕੱਟਤੀ ਹੁਣ ਮੌਕੇ ਤੇ, ਹੁਣ ਹਰਾ ਕੁਤਰਨਾ ਸੀਗਾ।
ਲਓ ਜੀ, ਬਹਿੰਦੇ ਆ 10 ਮਿੰਟ ਇੱਥੇ। ਪੂਰਾ ਐ ਬਣਿਆ ਖੜਾ ਬੱਦਲ ਚਾਰ ਚੁਫੇਰੇ। ਬਸ ਹੀ ਲੱਗਦੇ ਆ ਕੰਮ ਧੰਦੇ। ਅੱਜ ਬਣਾਵਾਂਗੇ ਆਪਾਂ ਤੋਰੀਆਂ ਦੀ ਸਬਜ਼ੀ। ਗਰਮੀ ਆ ਨਾ।
ਨਹੀਂ ਤਾਂ ਅੰਦਰੋਂ ਆਈ ਨੂੰ ਲੱਗਦਾ। ਹੁਣ ਤਾਂ ਗੁੰਮ ਤਾਂ ਹੋਇਆ ਪਿਆ, ਹਵਾ ਹੈ।
ਜਸ ਆਓ ਅਮਰੂਦ ਤੋੜ, ਆਓ ਤੋੜ ਲਿਆ।
ਛੱਡੀ ਨਾ ਜਿਹੜੇ ਦੋ ਆ ਉੱਥੇ।
ਮੈਂ ਕਿਹਾ ਮੈਂ ਛਟੀਆਂ ਲੈਣ ਗਈ ਜਦੋਂ ਉਦੋਂ ਖਾਊਂਗੀ ਜੇ ਹੋਇਆ ਤਾਂ ਇੱਕ ਅੱਧਾ। ਉਹ ਤੋੜ ਲਿਆ ਵਾਲਾ ਪਹਿਲਾਂ ਸਕੂਲੋਂ ਆਉਂਦਾ ਜੀ, ਰਾਹ ਚ ਆਉਂਦਾ ਉਹ ਤੋੜ ਲਿਆ,
ਤਿੰਨ ਵੀ ਨੀ ਦਿੰਦਾ।
ਬੋਲੇ ਹੋ ਗਏ।
ਦੂਜਾ ਫੇਰ ਤੋੜ ਲਿਆ। ਦੂਜੇ ਬੂਝੇ ਤੇ ਹੋਣਗੇ ਨਾ, ਆਪਾਂ ਦੇਖਣ ਵਾਲੇ ਆ।
ਹੈ ਨਹੀਂ, ਮੈਂ ਉਹਦੇ ਤੋੜ ਲਈ ਜਿਹੜੇ ਤਿੰਨ ਚਾਰ। ਆਹ ਤਾਂ ਮੈਂ ਕੱਲ ਵੇਖ ਕੇ ਆਈ ਸੀ ਇਹ ਦੋਨੇ।
ਹਜੇ ਥੋੜੇ ਜਿਹੇ ਕਾੜੇ ਤਾਂ ਖਾ ਲੂਗਾ।
ਨਾ, ਜਿਹੜਾ ਪਹਿਲਾਂ ਤੋੜ ਕੇ ਲਿਆਇਆ ਸੀ ਉਹ ਤਾਂ ਬੋਲਾ ਸੀ।
ਅੱਛਾ, ਇੱਕ ਦੰਦੀ ਦੇ ਦੇ।
ਤੇ ਫਿਰ ਇਹ ਖੜਾ ਰਹਿਣ ਦਿੰਦਾ।
ਨਹੀਂ, ਹੁਣ ਹੋ ਐ ਲੱਗੇ ਤਾਂ ਖੜੇ ਹੋਰ ਨਿੱਕੇ ਨਿੱਕੇ ਹਨਾ, ਉਹ ਤਾਂ ਕਈ ਦਿਨਾਂ ਚ ਬਣਨਗੇ ਹਜੇ।
ਇੱਕ ਬੂਝਾ ਕਿੰਨੇ ਵਾਰ, ਕਿੰਨੇ ਵਾਰੀ ਦੇ ਦਿੰਦਾ ਹੁੰਦਾ ਅਮਰੂਦ?
ਦੇਖੋ ਹਜੇ ਇਹ ਤੇ ਤਾਂ ਪਹਿਲੀ ਵਾਰ ਹੀ ਲੱਗਿਆ ਛੋਟੇ ਜਿਹੇ ਤੇ।
ਦੋ ਵਾਰਾਂ ਦਿੰਦਾ।
ਤਿੰਨ।
ਦੋ ਵਾਰੀ।
12 ਮਾਸਾ ਹੋਵੇ।
ਸੁੱਟਣਾ ਨਹੀਂ ਮੋਟਰਸਾਈਕਲ।
ਕਿੰਨੇ ਵਾਰੀ?
ਦੋ ਵਾਰ।
ਦੋ ਵਾਰੀ।
ਤਿੰਨ ਵਾਰੀ।
ਲੈ 12 ਮਹੀਨੇ 30 ਦਿਨ ਲੱਗੀ ਜਾਣ, ਤੂੰ ਤਾਂ ਐ ਆਦਾ।
ਤਿੰਨ ਵਾਰਾਂ ਤਾਂ ਨਾ ਮੱਝ ਸੂੰਦੀ ਆ, ਨਾ ਗਾਂ ਸੂੰਦੀ ਆ, ਨਾ ਬੱਕਰੀ ਸੂੰਦੀ ਆ ਤਿੰਨ ਵਾਰੀ। ਉਹ ਵੀ ਟਾਈਮ ਲੈ ਕੇ।
ਚਲੋ ਜੀ, ਨੀਰਾ ਚਾਰਾ ਪਾ ਲਈਏ, ਲਾਈਟ ਉਡੀਕਦੇ ਆ, ਨਹੀਂ ਫਿਰ ਤੂੜੀ ਰਲਾ ਦਾਂਗੇ। ਤੂੜੀ ਚ ਪਾ ਕੇ ਖਾਲ ਕੇ ਰਾਂ ਟੋਕਰਾ ਟੋਕਰਾ। ਜੇ ਲਾਈਟ ਆ ਗਈ ਤਾਂ ਕੀ ਆਖਣਾ। ਲਓ ਜੀ, ਮੰਮੀ ਮਾਂਜਣ ਲੱਗ ਗਏ ਭਾਂਡੇ। ਹੁਣ ਲਾਈਟ ਦਾ ਕੀ ਪਤਾ ਮੰਮੀ।
ਲਾਈਟ ਨਹੀਂ ਆਉਂਦੀ, ਲਾ ਦੇ ਤੂੰ।
ਤੂੜੀ ਰਲਾ ਦਿੰਦੇ ਆ।
ਹੋਰ ਜੇ ਉਹ ਦੁਬਾਰੇ ਉੱਥੇ ਆਉਣ ਲੱਗ ਗਏ ਤਾਰਾਂ ਤਾਰਾਂ, ਫਿਰ ਕੱਖ ਨਹੀਂ ਛੱਡਣਗੇ।
ਹਾਂ।
ਉਹ ਲਾਈਟਾਂ ਲਾਈਟਾਂ ਕੱਟੀ ਜਾਂਦੇ ਆ।
ਹੋਰ ਲਾ ਕੇ ਬੰਨ ਦਿੰਦੇ ਆ, ਉਹ ਰੱਬ ਵੀ ਗੁੜ ਗੁੜ ਕਰੀ ਜਾਂਦਾ।
ਹੋਰ।
ਲਓ ਜੀ, ਆਪਣੀ ਬਣ ਰਹੀ ਹੈ ਸਬਜ਼ੀ। ਅੱਜ ਬਣਾ ਲਈਆਂ ਆਪਾਂ ਤੋਰੀਆਂ। ਥਿਆਈਆਂ ਤਾਂ ਥੋੜੀਆਂ ਜਿਹੀਆਂ ਸੀਗੀਆਂ, ਹੁਣ ਹੁਣੀ ਸਰੂਗਾ ਤੇ ਸਵੇਰੇ ਦੇਖਾਂਗੇ। ਸਵੇਰੇ ਨਹੀਂ ਕੱਦੂ ਬਣਾ ਲਾਂਗੇ ਤੜਕੇ ਸੁੱਕਾ, ਸੁੱਕੀ ਸਬਜ਼ੀ। ਤੇ ਆਪਣੀ ਬਣ ਰਹੀ ਹੈ ਜੀ ਸਬਜ਼ੀ। ਤੇ ਮੌਸਮ ਚੈੱਕ ਕਰੋ, ਹੁਣ ਜਾ ਕੇ ਹਵਾ ਛੱਡੀ ਹੈ ਜੀ, ਮਾੜਾ ਜਿਹਾ ਸਾਹ ਆਇਆ ਤੇ ਨਾਲੇ ਆਈ ਹੈ ਲਾਈਟ। ਤੇ ਬਸ ਦਿਨੇ ਸੀਗੀ ਘੰਟਾ ਡੇਢ ਘੰਟਾ ਆਈ, ਮੁੜ ਕੇ ਸਾਰਾ ਦਿਨ ਹੋ ਗਿਆ ਜੀ ਜਮਾ ਲਾਈਟ ਨਹੀਂ ਆਈ। ਸਵੇਰ ਦੀ ਗਈ ਸੀ 9 ਵਜੇ ਦੀ। ਤੇ ਜਸ਼ਨ ਦੇ ਡੈਡੀ ਹੁਣ ਕੁਤਰ ਰਿਹਾ ਹਰਾ, ਕਿਉਂਕਿ ਤੂੜੀ ਨਾਲ ਹੁਣ ਪਸ਼ੂਆਂ ਨੂੰ ਪਸਵਾ ਪੈ ਗਿਆ, ਤੁਹਾਨੂੰ ਪਤਾ ਹਨਾ, ਹਰਾ ਖਾਂਦੇ ਆ ਤੇ ਤੂੜੀ ਨੂੰ ਮੂੰਹ ਨਹੀਂ ਲਾਉਂਦੇ।
ਤੇ ਮੰਮੀ ਪਿਆ ਰਹੇ ਆ ਜੀ ਪਸ਼ੂਆਂ ਨੂੰ ਪਾਣੀ, ਕਹਿੰਦੀ ਪਾਣੀ ਦਿਖਾ ਦਿੰਨੀ ਆ ਕੇਰਾਂ ਜਿੰਨਾ ਕੁ ਪੀਣਗੀਆਂ, ਤੇ ਫਿਰ ਹਰਾ ਖਾ ਲੈਣਗੀਆਂ ਪਾਣੀ ਪੀ ਕੇ ਨੀਰਾ। ਤੇ ਫਿਰ ਆਥਣੇ ਫੇਰ ਪਿਆਵਾਂਗੇ ਜੀ ਪੈਣ ਵੇਲੇ ਇੱਕ ਵਾਰੀ ਹੋਰ। ਹਵਾ ਜੀ ਨਾਲ ਸਾਹ ਆਇਆ ਮਾੜਾ ਜਿਹਾ ਨਾ। ਹੋਰ ਲਾਈਟ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਜੀ, ਲਾਈਟ ਨਾਲ ਹੀ ਆ ਸਾਰੇ ਕੰਮ। ਲਓ ਜੀ, ਹੁਣ ਆਪਾਂ ਬਸ ਸਬਜ਼ੀ ਦੇਖ ਕੇ ਫਿਰ ਨੀਰਾ ਪਾ ਕੇ ਪਸ਼ੂਆਂ ਨੂੰ ਫਿਰ ਕੱਢਦੇ ਆ ਧਾਰਾਂ। ਟਾਈਮ ਨਾਲ ਕਰ ਲਈਏ ਕਿਉਂਕਿ ਰੱਬ ਗੇੜੇ ਖਾਂਦਾ ਫਿਰਦਾ, ਨਾਲੇ ਤਾਂ ਗੜ ਗੜ ਕਰੀ ਜਾਂਦਾ, ਐਂ ਕਰੀਦਾ ਗੜ ਗੜ ਗੜ। ਆ ਜਾ ਰੱਬਾ ਆਖਦੇ, ਤੇਰੇ ਘਰੇ ਕੀ ਕਮੀ ਹੈ? 2 ਮਿੰਟ ਪਰੇ ਗਏ ਆਪਾਂ, ਅੱਗ ਬਾਹਰ ਆ ਗਈ। ਲਓ ਜੀ, ਮੈਂ ਦੇਖ ਲਾਂ ਸਬਜ਼ੀ, ਫਿਰ ਆਪਾਂ ਹਰਾ ਚਾਰਾ ਪਾ ਕੇ ਪਸ਼ੂਆਂ ਨੂੰ ਫਿਰ ਕੱਢ ਕੇ ਲਿਆਉਣਾ ਧਾਰਾਂ। ਕੰਮ ਦਾ ਕੀ ਹੈ ਜੀ, ਮੁੱਕਦਾ ਹੀ ਨਹੀਂ, ਜਿੰਨਾ ਚਿਰ ਦਿਨ ਦਾ ਛਪਾ ਨਹੀਂ ਹੁੰਦਾ। ਬਾਸੀਆਂ ਪਤਾ ਨਹੀਂ ਕਿਹੜੇ ਟਾਈਮ ਦੀਆਂ ਲੱਗੀਆਂ ਹੋਈਆਂ। ਜਿੰਨਾ ਚਿਰ ਦਿਨ ਦਾ ਛਪਾ ਨਹੀਂ ਹੁੰਦਾ, ਕੰਮ ਚੱਲੀ ਜਾਂਦਾ। ਮੈਥੋਂ ਨਾ ਜੀ ਆਪਦਾ ਹੀ ਨਹੁੰ ਵੱਜਿਆ, ਦੇਖੋ ਮੇਰੇ ਇੱਥੇ, ਪਤਾ ਨਹੀਂ ਕਿਵੇਂ ਵੱਜਿਆ, ਸਮਝ ਨਹੀਂ ਆਉਂਦੀ ਤੈਨੂੰ। ਤੇ ਹੁਣ ਆਏ ਕਈ ਵਾਰੀ ਆਇਆ ਹੱਥ ਜਿਹਾ ਵੱਜਦਾ, ਫਿਰ ਨੀੜ ਪੱਟਾ ਜਾਂਦਾ। ਕਈ ਵਾਰੀ ਚੁੰਨੀ ਨਾਲ ਆਏ ਮੁੜਕਾ ਮੁੜਕਾ ਪੂੰਝਦੇ ਆ। ਹੁਣ ਤਾਂ ਚੁੰਨੀਆਂ ਵੀ ਹੋਰ ਹੀ ਹੋ ਗਈਆਂ, ਫਿੱਕੜ ਜੀਆਂ ਹੋ ਗਈਆਂ। ਤੇ ਉਹ ਆਇਆ ਵੀ ਗਰਮੀ 'ਚ ਵਧੀਆ ਰਹਿੰਦੀਆਂ ਇਹ ਮੁੜਕਾ ਮੜਕਾ ਪੂੰਝਣ ਨੂੰ, ਪੋਲੀਆਂ ਜੀਆਂ ਚੁੰਨੀਆਂ ਹਨਾ। ਆਪਾਂ ਕਿਹੜਾ ਕਿਤੇ ਜਾਣਾ, ਘਰੇ ਘਰੇ ਰਹਿਣਾ। ਤੇ ਲਓ ਜੀ, ਮੈਂ ਵੇਖ ਲਾਂ ਸਬਜ਼ੀ, ਕਈ ਸੀਟੀਆਂ ਵੱਜ ਗਈਆਂ। ਮੈਂ ਥੋੜਾ ਜਿਹਾ ਪਾਣੀ ਪਾਇਆ ਸੀ। ਘਰ ਦੀ ਸਬਜ਼ੀ ਹੈ ਜੀ, ਮਾੜੇ ਜਿਹੇ ਪਾਣੀ ਨਾਲ ਬਣ ਜਾਂਦੀ ਹੈ, ਜ਼ਿਆਦਾ ਪਾਣੀ ਪਾਉਣ ਦੀ ਲੋੜ ਹੀ ਨਹੀਂ ਪੈਂਦੀ। ਲਓ ਜੀ, ਸਬਜ਼ੀ ਚੈੱਕ ਕਰੋ, ਆਏ ਬਣ ਗਈ, ਦੇਖੋ ਮਲਾਈ ਵਰਗੀ। ਘਰ ਦੀ ਸਬਜ਼ੀ ਘਰ ਦੀ ਹੁੰਦੀ ਹੈ, ਪਤਾ ਨਹੀਂ ਕੀ ਗੱਲ ਹੈ। ਦੋ ਛਟੀਆਂ ਨਾਲ ਵਧੀਆ ਬਣ ਗਈ, 5 ਮਿੰਟ ਵੀ ਨਹੀਂ ਲੱਗੇ। ਬਸ ਹੁਣ ਇਹ 'ਚ ਆਪਾਂ ਧਾਰਾਂ ਕੱਢ ਕੇ ਲਿਆਵਾਂਗੇ, ਉਦੋਂ ਪਾ ਦਾਂਗੇ ਦੁੱਧ ਤੇ ਫਿਰ ਆਪਾਂ ਨੂੰ ਵਧੀਆ ਸਰ ਜੂਗਾ। ਸੁੱਕੀ ਸਬਜ਼ੀ ਨਾਲ ਫਿਰ ਸਰਨਾ ਨਹੀਂ, ਹੁਣ ਵੀ ਨਹੀਂ ਸਰਨਾ, ਤੇ ਦੁੱਧ ਪਾ ਕੇ ਫਿਰ ਵਧੀਆ ਸਰ ਜੂਗਾ। ਚਲੋ ਜੀ, ਨੀਰਾ ਚਾਰਾ ਪਾ ਦਈਏ ਪਸ਼ੂਆਂ ਨੂੰ ਫਿਰ। ਲਓ ਜੀ, ਉਹ ਦੇਖੋ ਪੀਂਘ ਪੈ ਰਹੀ, ਇੰਦਰ ਧਨੁਸ਼ ਆਂਹਦੇ ਹੁੰਦੇ ਇਹਨੂੰ। ਮਾੜਾ ਮਾੜਾ ਦੀਂਦਾ, ਇੰਨਾ ਖਾਸ ਨਹੀਂ ਦੀਂਦਾ, ਧਿਆਨ ਨਾਲ ਦੇਖੋ, ਕਿਉਂਕਿ ਨਾਲੇ ਤਾਂ ਇੱਧਰ ਧੁੱਪ ਕੱਢ ਰੱਖੀ ਹੈ ਦੇਖੋ, ਨਾਲੇ ਮੀਂਹ ਆਈ ਜਾਂਦਾ, ਕਣੀਆਂ ਆਈ ਜਾਂਦੀਆਂ, ਨਾਲੇ ਪੀਂਘ ਦੇਖੋ ਇੰਦਰ ਧਨੁਸ਼ ਬਣਿਆ। ਵਾਓ, ਕਿੱਡਾ ਲੰਮਾ। ਤੇ ਆਪਾਂ ਕਰ ਰਹੇ ਹਾਂ ਦੁੱਧ ਗਰਮ। ਮੰਮੀ ਗੁੰਨੀ ਜਾਂਦੇ ਆ ਜੀ ਆਟਾ।
ਦੇਖੋ ਜੀ, ਛੱਤ ਹੁਣ ਦੀਂਹਦੀ ਆ ਵਧੀਆ, ਕਿੱਡੀ ਸੋਹਣੀ ਲੱਗਦੀ ਆ। ਦੇਖੋ, ਸੱਤ ਰੰਗੀ ਪੀਂਘ ਹੈ। ਹਾਂ, ਰੱਬ ਦੇ ਰੰਗ ਨਿਆਰੇ ਆ ਜੀ। ਦੇਖੋ, ਨਾਲੇ ਕਣੀਆਂ ਆਈ ਜਾਂਦੀਆਂ। ਹੋਰ ਨਾਲੇ ਸੂਰਜ ਕੱਢ ਰੱਖਿਆ ਉਹ ਸੀ। ਲਓ ਜੀ, ਬਸ ਦੁੱਧ ਗਰਮ ਕਰੀ ਜਾਂਦੇ ਆ, ਹੁਣ ਫਿਰ ਲਾ ਲਾਂਗੇ ਰੋਟੀਆਂ। ਕਿੱਡੀ ਸੋਹਣੀ, ਹਜੇ ਫੋਨ ਦੇ ਵਿੱਚ ਘੱਟ ਪਤਾ ਲੱਗਦਾ, ਨਹੀਂ ਬਹੁਤ ਹੀ ਜ਼ਿਆਦਾ ਸੋਹਣੀ ਹੈ।
ਇੰਨੇ ਭਾਅ ਸੂਟ ਹੋਵੇ।
ਹੂੰ।
ਹਨਾ?
ਹੂੰ।
ਕੱਪੜੇ ਥਾਣ ਹੋਵੇ ਤਾਂ ਥੱਲੇ ਡਿੱਗ।
ਅੱਜ ਕਿਵੇਂ ਤੰਦੂਰ ਤੇ ਰੋਟੀਆਂ ਨਹੀਂ ਬਣਾਉਂਦੇ?
ਤੇ ਡੈਡੀ ਕਹਿੰਦਾ ਚੁੱਲ੍ਹੇ ਤੇ ਲਾਇਆ ਕਰੋ, ਸਵਾਦ ਨਹੀਂ ਲੱਗਦੀਆਂ ਨਾ ਮੈਨੂੰ ਤੰਦੂਰ ਦੀਆਂ ਰੋਟੀ। ਕਣੀਆਂ ਆਈ ਜਾਂਦੀਆਂ ਉਧਰੋਂ ਤਾਂ ਮਾੜੀਆਂ ਮਾੜੀਆਂ, ਉਧਰੋਂ ਗਰਮੀ,
ਉੱਤੋਂ ਧੂੰਆਂ,
ਉੱਤੋਂ ਅੱਗ ਬੁੱਝ ਜਾਂਦੀ ਹੈ। ਹੋਰ ਕਣ ਕਣਮਣ ਕਣਮਣ ਹੋਈ ਜਾਂਦੀ। ਲਓ ਜੀ, ਇੱਥੇ ਆਪਾਂ ਚੁੱਲ੍ਹੇ ਤੇ ਬਣਾ ਰਹੇ ਸੀ ਰੋਟੀ, ਕਿਉਂਕਿ ਜਸ਼ਨ ਦੇ ਡੈਡੀ ਕਹਿੰਦੇ ਹੁਣ ਬਹੁਤ ਚਿਰ ਦਿਨ ਹੋ ਗਏ, ਉਹਦੇ ਮਹੀਨੇ ਹੋ ਗਏ, ਹੁਣ ਕਹਿੰਦਾ ਚੁੱਲ੍ਹੇ ਤੇ ਰੋਟੀ ਲਾਇਆ ਕਰੋ, ਕਹਿੰਦੇ ਤੰਦੂਰ ਦੀਆਂ ਬਹੁਤ ਖਾ ਲਈਆਂ।
ਦੋ ਰੋਟੀਆਂ ਨਾਲ ਕਿੱਥੇ ਸਰਦਾ ਹੁਣ? ਵੱਡੀਆਂ ਵੱਡੀਆਂ ਤਿੰਨ
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਇੱਥੇ ਐਂਡ।
ਤੇ ਨਿੱਕੇ ਨੂੰ ਦੋ ਪਾ ਦਾਂਗੇ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਓ ਜੀ।
ਤਿੰਨ ਵਾਲ।
ਤੇ ਬਾਕੀ ਜੀ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਨਾਲ। ਤੇ ਅੱਜ ਵਾਲੀ ਵੀਡੀਓ ਜੀ ਇਹ ਥੋੜ੍ਹੀ ਜਿਹੀ ਲੇਟ ਤਾਂ ਹੋ ਗਈ ਕਿਉਂਕਿ ਆਪਣੇ ਫੋਨ 'ਚ ਹੋ ਗਿਆ ਸੀ ਚਾਰਜ ਖਤਮ, ਤੇ ਮੈਂ ਸ਼ਾਮ ਨੂੰ ਵੀਡੀਓ ਮੈਂ ਕਿਹਾ ਅਪਲੋਡ ਕਰਾਂਗੇ, ਤੇ ਉਹ ਸ਼ਾਮ ਨੂੰ ਹੀ ਚਾਰਜ ਖਤਮ ਹੋ ਗਿਆ। ਮੈਂ ਕਿਹਾ ਚੱਲ ਹੁਣ ਤਾਂ ਕੱਲ੍ਹ ਨੂੰ ਹੀ ਕਰਾਂਗੇ ਅਪਲੋਡ, ਤਾਂ ਕਰਕੇ ਜੀ ਕੱਲ੍ਹ ਬਲੌਗ ਨਹੀਂ ਆਇਆ।
ਵੇ ਉੱਤੇ ਤਾਂ ਦੇਖ ਤੂੰ ਕਿੰਨਾ ਉੱਤੇ ਸੋਹਣੇ ਆ।
ਤੇ ਇਹ ਆਪਣੀ ਪਰਸੋਂ ਵਾਲੀ ਵੀਡੀਓ ਇਹ ਅੱਜ ਆਊਗੀ ਜੀ, ਤੇ ਜਿਹੜੀ ਕੋਈ ਅੱਜ ਬਣਾਵਾਂਗੇ ਉਹ ਤੁਹਾਡੇ ਕੋਲੇ ਅਗਲੇ ਦਿਨ ਪਹੁੰਚ ਜੂਗੀ।
ਹਾਂ, ਦੀਂਦਾ ਹੈ। ਆ ਦੇ,
ਤੇ ਬਾਕੀ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।
ਆ ਦੇਖੀ ਮੈਂ ਆ ਦੇ।
ਤੇ ਸਾਰੇ ਜਣੇ, ਜਿੰਨੇ ਵੀ ਜਣੇ ਵੀਡੀਓ ਨੂੰ ਲਾਈਕ ਕਰਦੇ ਆ, ਪਲੀਜ਼ ਸਾਰੇ ਜਣੇ ਕਮੈਂਟ ਕਰਿਆ ਕਰੋ, ਐਂ ਵਧੀਆ ਲੱਗਦਾ ਹਨਾ। ਚਲੋ ਜੀ, ਮਿਲਦੇ ਆ ਜੀ ਕੱਲ੍ਹ ਨੂੰ, ਬਾਏ ਬਾਏ ਤੇ ਸਤਿ ਸ਼੍ਰੀ ਅਕਾਲ।